ਗੋਲੂ ਕਹਿੰਦਾ, ਚਾਚੂ ਅੱਜ ਮੈਂ ਗੱਡੀ ਲੈ ਕੇ ਜਾਊਂਗਾ ਸਕੂਲ ਤੱਕ ਚਲਾ ਕੇ, ਪਰ ਲੈ ਕੇ ਗਿਆਗਾ ਫੁੱਲ, ਪੂਰੇ ਸਕੂਲ ਤੱਕ ਗੋਲੂ ਹੀ ਚਲਾਉਂਦਾ ਗਿਆਗਾ ਗੱਡੀ। ਗਿਆ ਵੀ ਵਿਚਾਰਾ ਦੇਖ ਰਿਹਾ ਸੀ ਕਿ ਮੇਰਾ ਨੰਬਰ ਕਦ ਲੱਗੂਗਾ। ਹਾਂਜੀ, ਕਿਵੇਂ ਹੋ ਚੰਡੀਗੜ੍ਹ ਵਾਲਿਓ? ਮੈਂ ਕਮਾਉਣਾ 100 ਦਿਨ ਦੇ ਵਿੱਚ ਲੱਖ ਰੁਪਈਆ। ਅੱਜ ਹੈ ਦਿਨ 33ਵਾਂ। ਅੱਜ ਸ਼ੁਰੂਆਤ ਆਪਾਂ ਪੈਟਰੋਲ ਪੰਪ ਤੋਂ ਕੀਤੀ ਹੈਗੀ। ਬਹਾਦਰ ਘੋੜੇ 'ਚ ਖੁਰਾਕ ਖਵਾ ਦਈਏ, ਫੇਰ ਰਾਈਡ ਚੱਕਦੇ ਆਂਗੇ। ਪਹਿਲਾਂ ਹੀ ਆ ਤਾਂ ਗੁੱਸੇ ਹੋ ਕੇ ਬਹਿ ਗਿਆ, ਕਹਿੰਦਾ ਪਹਿਲਾਂ ਪੇਟ ਪੂਜਾ ਕਰਾ ਤੇ ਫੇਰ ਚੱਕੀਂ ਰਾਈਡ। ਬਹਾਦਰ ਘੋੜੇ ਦੀ ਪੇਟ ਪੂਜਾ ਤੋਂ ਬਾਅਦ ਹੁਣ ਟਾਇਰ ਦਾ ਕੰਮ ਵੀ ਕਰਾ ਹੀ ਲਈਏ। ਨਾਲ ਹੀ ਆ ਪੈਟਰੋਲ ਪੰਪ ਤੇ ਦੁਕਾਨ ਇਹਨਾਂ ਦੀ, ਟਾਇਰ ਵਾਲਿਆਂ ਦੀ, ਤੇ ਕਰਾ ਕੇ ਕੰਮ, ਇੱਕ ਟਾਇਰ ਚੇਂਜ ਕਰਾਉਣਾ ਸੀਗਾ ਤੇ ਉਹ ਕਰਾ ਕੇ ਬਸ ਫੇਰ ਚੱਕ ਦਿਆਂਗੇ ਰਾਈਡ, ਖਿੱਚਦੇ ਆਂ ਕੰਮ ਅੱਜ। 2 ਮਿੰਟ ਦੇ ਵਿੱਚ ਵਿੱਚ ਟਾਇਰ ਚੇਂਜ ਕਰਤਾ ਯਾਰ, ਫੁੱਲ ਫਾਸਟ ਸਰਵਿਸ ਆ ਇਹਨਾਂ ਦੀ। ਬਾਬੇ, ਉਹ ਯਾਰ ਦੋਸਤ ਆ ਮੇਰਾ, ਇਹਦੇ ਨਾਲ ਸਕੈਮ ਹੋਇਆ ਅੱਜ ਇੱਕ ਬਹੁਤ ਗੰਦਾ ਸਕੈਮ। ਕੀ ਹੋਇਆਗਾ?
ਬਾਬੇ, ਮੈਨੂੰ ਰਾਈਡ ਪਈ ਸੀ 45 ਸੈਕਟਰ ਤੋਂ। ਹਾਂ। ਉਹਨੇ ਕਹਿੰਦਾ ਮੈਂ ਪੇਮੈਂਟ ਕਰ ਰਿਹਾ, ਤੁਸੀਂ ਇੱਕ ਕੁੜੀ ਨੂੰ ਡ੍ਰੌਪ ਕਰਨਾ ਹੈ 23 ਸੈਕਟਰ। ਤੇ ਉਹਨੇ ਆਪਣੇ ਪਰਸਨਲ ਨੰਬਰ ਤੋਂ 1500 ਰੁਪਏ ਦਾ ਮੈਸੇਜ ਭੇਜਤਾ, ਕਹਿੰਦਾ 1000 ਰੁਪਏ ਉਹਨੂੰ ਮੈਨੇਜਰ ਨੂੰ ਦੇ ਦਿਓ, 1500 ਤੁਸੀਂ ਰੱਖ ਲਿਓ।
ਹਾਂ ਹਾਂ।
ਤੇ ਮੇਰੇ ਕੋਲ ਕੋਈ ਪੈਸਾ ਨਹੀਂ।
ਆਹ ਨੰਬਰ ਹੈਗਾ ਹੈ, ਪਰਸਨਲ ਨੰਬਰ ਆ ਇਹ ਤਾਂ।
ਤੇ ਆਹ ਰਾਈਡ ਸੀਗੀ, ਪਰਸਨਲ ਨੰਬਰ ਤੋਂ ਮੈਸੇਜ ਕੀਤਾ, ਆਹ ਰਾਈਡ ਸੀਗੀ ਰਾਹੁਲ ਦੇ ਨਾਮ।
ਹਾਂ ਹਾਂ, ਬਾਬੇ, ਉਹ ਬਚ ਕੇ ਰਹੋ।
ਬਹੁਤ ਸਕੈਮ ਚੱਲ ਰਿਹਾ ਹੈ।
ਦੋ ਫੇਸ ਮੋਹਾਲੀ ਤੋਂ ਪਿਕਅਪ ਕਰਕੇ ਕਸਟਮਰ ਨੇ ਜਾਣਾਗਾ ਸ਼ਿਵਾਲਿਕ ਖਰੜ ਲਾਂਡਰਾ ਰੋਡ ਤੇ। ਲੋ ਜੀ ਬਾਬਿਓ, ਸ਼ਿਵਾਲਿਕ ਲਾਂਡਰਾ ਰੋਡ ਤੇ ਕਸਟਮਰ ਦੀ ਕਰਤੀ ਡ੍ਰੌਪਿੰਗ ਤੇ ਚੱਲੀਏ ਘਰ ਨੂੰ। ਹੁਣ ਆਪਣੀ ਪੇਟ ਪੂਜਾ ਕਰਕੇ ਆਈਏ ਯਾਰ। ਆਪਣੀ ਪੇਟ ਪੂਜਾ ਕਰਿਆ ਕਰੋ ਤੇ ਹੁਣ ਕਸਟਮਰ ਨੂੰ ਕਰੀਏ ਪਿਕਅਪ। ਕੁਰਾਲੀ ਰੋਡ ਤੋਂ ਪਿਕਅਪ ਕਰਕੇ ਕਸਟਮਰ ਨੇ ਜਾਣਾਗਾ ਚੰਡੀਗੜ੍ਹ 22 ਸੈਕਟਰ। 22 ਮੋਬਾਈਲ ਮਾਰਕੀਟ ਦੇ ਕੋਲ ਕਸਟਮਰ ਦੀ ਕਰਤੀ ਡ੍ਰੌਪਿੰਗ ਤੇ ਹੁਣ 17 ਵੱਲ ਨੂੰ ਚੱਲੀਏ, ਉਧਰੋਂ ਚੱਕਾਂਗੇ ਕੋਈ ਰਾਈਡ ਬੱਸ ਸਟੈਂਡ ਕੋਲੋਂ। ਆ ਗਈ ਰਾਈਡ, ਪੰਜਾਬ ਯੂਨੀਵਰਸਿਟੀ ਤੋਂ ਪਿਕਅਪ ਕਰਕੇ ਕਸਟਮਰ ਨੇ ਜਾਣਾਗਾ ਖਰੜ। ਬਸ ਚੱਲੇ ਆਂਗੇ, ਪੰਜਾਬ ਯੂਨੀਵਰਸਿਟੀ ਪਹੁੰਚ ਕੇ ਕਰੀਏ ਪਿਕਅਪ। ਗੇਟ ਨੰਬਰ 2 ਤੇ ਖੜੇ ਨੇਗੇ। ਆਪਣੀ ਪੂਰੀ ਕਰਤੀ ਡਿਊਟੀ, ਕਸਟਮਰ ਨੂੰ ਕਰਤਾ ਡ੍ਰੌਪ ਖਰੜ। JCB ਨੂੰ ਟੀਚਰ ਤੋਂ ਗਾਲਾਂ ਗੂਲਾਂ ਪਈਆਂ ਹੋਣਗੀਆਂ, ਵਿਚਾਰੀ ਹੱਥ ਉੱਤੇ ਕਰਕੇ ਖੜੀ ਹੈਗੀ ਜੀ। ਦੋ ਤਿੰਨ ਲੋਕਲ ਲੋਕਲ ਰਾਈਡਾਂ ਹੋਰ ਲੱਗੀਆਂ ਤੇ ਅੱਜ ਦਾ ਟਾਰਗੇਟ ਕਰ ਲਿਆ ਕੰਪਲੀਟ ਤੇ ਚੱਲੀਏ ਘਰ ਨੂੰ। ਬਾਕੀ ਵੱਧ ਤੋਂ ਵੱਧ ਸਪੋਰਟ ਕਰੋ ਬਾਈ ਜੀ ਆਪਣੇ ਛੋਟੇ ਭਰਾ ਨੂੰ, ਤਾਂ ਜੋ ਮੈਂ 100 ਦਿਨ ਦਾ ਚੈਲੰਜ ਕੰਪਲੀਟ ਕਰ ਸਕਾਂ। ਬਾਕੀ ਮਿਲਦੇ ਹਾਂ ਕੱਲ੍ਹ ਨੂੰ। ਵਾਹਿਗੁਰੂ ਜੀ ਚੜ੍ਹਦੀ ਕਲਾ 'ਚ ਰੱਖਣ ਤੁਹਾਨੂੰ ਸਭ ਨੂੰ।